ਤੋਂ ਤੁਹਾਨੂੰ ਉਹ ਨਿੱਕੂ ਜਾਂ ਦਿੱਲੀੋਂ ਆਉਂਦਾ ਐਡਾ ਜਾਂ ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਐਡਾ ਕਾ ਦੱਸ ਦੇ ਕਿਉਂ ਨਹੀਂ ਫਿਰ ਕਿੱਡਾ ਕਾ ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ ਦਿੱਲੀ ਚ ਲਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚ ਲਾਉਣ ਆਉਂਦੇ ਆ ਮੇਰੇ ਵੀਰੋ ਅੱਜ ਭਾਵੇਂ ਕਿਸਾਨ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਕੇਜਰੀਵਾਲ ਕੀ ਕਹਿੰਦਾ ਸੀ ਗਰੰਟੀ ਦਿੰਦਾ ਸੀ ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ ਐਮਐਸਪੀ 50% ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ ਕਹਿੰਦਾ ਦਿੱਲੀ ਵਾਲੇ ਦੇਰ ਨਾ ਦੇਣ ਕੇਜਰੀਵਾਲ ਦਊ ਮਿਲ ਗਿਆ ਜੀ ਦੱਸੋ ਚੁੱਪ ਕਰਕੇ ਬੈਠਿਓ ਜੰਡਿਆਲੇ ਵਾਲਿਆਂ ਨੂੰ ਦੇਹ ਤਾਂ ਨਹੀਂ ਗਿਆ ਕਿਥੇ ਈਟੀਓ ਪਰਮਜੀਤ ਤੈਨੂੰ ਕੋਈ ਪਤਾ ਲੱਗਣਾ ਤੂੰ ਤਾਂ ਜਦੋਂ ਪੈਕਸ਼ਾ ਘਲਾ ਲਿਆ ਤੂੰ ਮੁੜ ਕੇ ਕਹਣਾ ਆ ਗਏ ਜੀ 100% ਆ ਗਏ ਮੈਨੂੰ ਪਤਾ ਨਾ ਰੇਕ ਦਾ ਪ੍ਰਾਵਾ ਈਟੀਓ ਵਜ਼ੀਰ ਬਣ ਗਿਆ ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਤਾਂ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਅਰ ਜੰਡੇਆਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ ਸਵੇਰੇ 3-4 ਘੰਟੇ ਸ਼ਾਮ ਨੂੰ 3-4 ਘੰਟੇ ਬੱਤੀ ਆਉਂਦੀ 12-15 ਘੰਟੇ ਮਸਾ ਹੀ ਆ 10 ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ ਬਜਲੀ ਮੰਤਰੀ ਝੰਡੇਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸ਼ਰੂਪ ਰਹਿੰਦਾ ਦਰਸ਼ਨ ਦੁਰਚਲ ਨਿੱਦਨ ਦਾਸ਼ੇ ਧੀ ਕਿਤੇ ਲਪਦਾ ਨਹੀਂ ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ ਰਾਜਵੀਰ ਸਿੰਘ ਆ ਦੱਸ ਕਿੱਥੇ ਹੋਏ ਆ ਚਕਰਾਜ ਸਿੰਘ ਆ ਦੱਸ ਕਿੱਥੇ ਹੋਏ ਆ ਬਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ ਝੰਡੇਆਲੇ ਬੋਲਦੇ ਕਿਉਂ ਨਹੀਂ ਘਬਰਾਉਂਦੇ ਕਿਹੜੀ ਗੱਲੋਂ ਜਿਹੜਾ ਲੱਗਣਾ ਜੁਰਮਾਨਾ ਲੱਗ ਹੀ ਜਾਣਾ ਸਵੇਰੇ ਸਾਡ ਸੰਗਤ ਜੀ ਲਾਤੇ ਬਣ ਗਏ ਕਿ ਨਾ ਕਿਸਾਨਾਂ ਦੀ ਸੁਣਦੇ ਆ ਨਾ ਖੇਤ ਮਜ਼ਦੂਰਾਂ ਦੀ ਸੁਣਨ ਕਿਸਾਨ ਖੁਦਕੁਸ਼ੀ ਰੁਕੀ ਨਹੀਂ ਸਾਡ ਸੰਗਤ ਜੀ ਨਾ ਬੇਰੋਜ਼ਗਾਰਾਂ ਦੀ ਸੁਣਨ ਨਾ ਨੌਜਵਾਨਾਂ ਦੀ ਸੁਣਨ ਨਾ ਇੰਡਸਟਰੀ ਦੀ ਸੁਣਨ ਨਾ ਵਪਾਰੀ ਦੀ ਸੁਣਨ ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਐ ਇੰਡਸਟਰੀ ਛੜ ਛੜ ਪੰਜਾਬ ਭੱਜੀ ਜਾਂਦੀ ਐ ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ 300 ਯੂਨਿਟ ਬਾਫ ਜਦੋਂ ਬੱਤੀ ਦੇਣੀ ਨਹੀਂ ਬੱਤੀ 10 ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪ ਪੈ ਜਾਰੇ ਤੇ ਜੇ ਕੋਈ ਹੀਟਰ ਲਾ ਲੈਂਦਾ ਕਿਉਂਕਿ ਹੀਟਰ ਲਾਉਂਦੀ ਆ ਅੱਡੇ ਬਾਦਲ ਸਾਹਿਬ ਨੇ ਪਾਈ ਹੋਈ ਆ ਲੋਕਾਂ ਨੂੰ ਉਦੋਂ ਕੋਈ ਆਉਂਦਾ ਨਹੀਂ ਜੀ ਛੇਤੀ ਕਦੇ ਕੇ ਬਿਜਲੀ ਵਾਲੇ ਨੂੰ ਅਸੀਂ ਪਿੰਡ ਦੀ ਵੜਨ ਦਿੰਦੇ ਸੀ ਆ 300 ਯੂਨਿਟ ਛੱਡੋ ਉਦੋਂ 10000 10000 ਯੂਨਿਟ ਤੱਕ ਲੋਕ ਬਾਲ ਛੱਡਦੇ ਸਨ ਕੋਈ ਆਉਂਦਾ ਨਹੀਂ ਸੀ ਤੇ ਹੁਣ ਵੇਖੋ ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾਕ ਹੀ ਜਾਂਦਾ ਮੈਨੂੰ ਲੱਗਦਾ ਛੇਤੀ ਕਿਤੇ ਤਾਂ ਨਹੀਂ ਮੁੜਦਾ ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਆਪਾਂ ਉਹ ਸ਼ਾਂ ਚੁੱਪ ਬੈਠੇ ਯਾਰ ਬੋਲਦੇ ਨਹੀਂ ਤੁਸੀਂ ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ ਇੱਚਲੀ ਅੱਜ ਸਾਡੇ ਨੌਜਵਾਨਾਂ ਚ ਨਾ ਬੰਦੀ ਸਿੰਘਾਂ ਨੂੰ ਛੱਡਣ ਔਰ ਬੰਦੀਸ਼ਿਕਤਾ ਕੀ ਛੱਡਣੇ ਸੀ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ ਉਸਤੇ ਸਾਈਨ ਕਰਨ ਤੋਂ ਇਨਕਾਰ ਕਰਤਾ ਮੇਰੇ ਵੀਰੋ ਕੱਲੀ ਹੋ ਨਹੀਂ ਨੌਜਵਾਨਾਂ ਤੇ ਐਨਐਸਐਲ ਆਤੀ ਬੜੀਆਂ ਗੱਲਾਂ ਨੇ ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅੱਜ ਡਿਵੈਲਪਮੈਂਟ ਆਉਂਦੀ ਕੋਈ ਚੀਜ਼ ਨਹੀਂ ਆ 2 ਸਾਲਾਂ ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਟ ਚਾਉਣ ਦਾ ਇਹਨੇ ਨਹੀਂ ਪੱਥਰ ਰੱਖਿਆ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਟ ਚਾ ਲਾ ਦਿਆ ਕਰੂੰ ਉਹਨੇ ਪੱਟ ਤਾਂ ਕੀ ਲਾਉਣੇ ਸੀ ਹੁਣ ਆ ਈਟੀਓ ਨਵਾਂ ਚੰਨੀ ਆ ਗਿਆ ਇਹ ਕਹਿੰਦਾ ਮੈਂ ਪੱਟ ਚਾ ਲਾ ਦੇਣੇ ਆ ਮਗਰ ਇਹਨੇ ਨਾ ਕੋਈ ਨੌਕਰੀ ਨਾ ਕੋਈ ਕਿਸਾਨਾਂ ਦੀ ਗੱਲ ਨਾ ਕੋਈ ਬੱਤੀ ਦੇ ਹਾਲਾਤ ਚੰਗੇ ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾ ਨ ਆਰਡਰ ਸਭ ਤੋਂ ਵੱਧ ਫਰੋਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ ਚ ਹੋ ਰਹੀ ਐ ਰੋਜ਼ ਦੂਜੇ ਤੀਜੇ ਦਿਨੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ED ਦੇ ਸੰਮਨ جاری ਹੁੰਦੇ ਆ ਪੰਜਾਬ ਵਾਲਿਆਂ ਨੂੰ ਪਹੁੰਚਦਾ ED ਦਾ ਸੰਮਨ ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਆ ਨੂੰ ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਕਲਾਉਨੇ ਹੋ ਖਰਚਾ ਸਾਨੂੰ ਪੈ ਜਾਂਦਾ ਉੱਚੋ ਕਿਵੇਂ ਉਦੋਂ ਹੀ ਭਗਵਾਨ ਤੇ ਜਾਜ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੁਆ ਨੂੰ ਕਦੇ ਮੱਧਿਆ ਪ੍ਰਦੇਸ਼ ਨੂੰ ਉਹ ਕਰੋੜਾਂ 'ਚ ਪੈਂਦਾ ਦਾ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰੇ ਘੇੜਾ ਦਬਾਉਣਾ ਪੈ ਜਾਂਦਾ ਇਸ ਲਈ ਇਹ ਬੇਨਤੀ ਆ ਜਿਨ੍ਹਾਂ ਨੇ ਸ਼ਰਾਬ ਦੇ ਘਟਾਲੇ ਕੀਤੇ ਆ ਵੱਡੇ-ਵੱਡੇ ਘਟਾਲੇ ਆ ਰੋ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ ਇਹ ਵਿਆਹੀ ਕਰਾਈ ਜਾਂਦੇ ਆ ਕਈ ਇਹ ਕਹਾਇਂ ਨਾ ਹੁੰਦਾ ਨਹੀਂ ਜਿ ਕਈਆਂ ਦਾ ਕਿ ਆ ਭਗਵੰਤ ਨੇ ਵੀ ਦੂਜਾ ਕਰਾ ਲਿਆ ਦੱਸੋ ਕਮਾਲ ਦਾ ਫੈਸਲਾ ਦਿੱਤਾ ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ 26 ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ ਜਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆ ਦੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਿੰਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਅਮੇ ਮਰੀ ਜਾਂਦਾ ਇਹ ਵੀ ਉੱਗਦੀ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਪ ਸਾਧ ਸੰਗਤ ਜੀ ਆ ਹਾਲਾਤ ਬਣ ਗਏ ਸ਼ਾਇਦ ਪਹਿਲਾ ਤੇ ਅਖੀਰ ਲਈ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ ਦੂਜੇ ਦੋਨੋਂ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਧ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸਾ ਦਲਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਲਾਣੇ ਕਾਰੀ ਬੁਲਾ ਲਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇਤਾ ਫੇਰ ਦੇ ਦੰਗੇ ਮੁੜ ਕੇ ਤੁਸੀਂ ਪੁੱਛਣ ਪਾਚਣ ਤਾਂ ਆਵੋਗੇ ਨਾ ਮਾਕੇ ਵਾਲਿਓ ਕਿ ਨਹੀਂ ਆਵੋਗੇ ਹਾਂ ਦੇਖੋ ਕਿੱਡੇ ਆ ਵੇ ਆ ਵੇਖੋ ਮਾਜੇ ਵਾਲੇ ਕਿੱਡੇ ਚੰਗੇ ਆ ਉ ਭਾਵੇਂ ਪੁੱਛਣ ਨਾ ਪੁੱਛਣ ਕਹਿੰਦੇ ਅੰਦਰ ਦੇਤਾ ਤੈਨੂੰ ਜਰੂਰ ਪੁੱਛਣ ਆਵਾਂਗੇ ਇਹ ਸਾਡੇ ਮਾਜੇ ਵਾਲੇ ਵਖਰੇ ਨੇ ਜੀ ਇਹਨਾਂ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਤੋਂ ਦੋ ਵਜ਼ੀਰ ਨੇ ਬਾਦਲ ਸਾਹਿਬ ਵੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਯੋਗਦਾ ਦੇ ਦੇਵੇ ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਤੋਂ ਉਹਦੀ ਜਿੱਤ ਦਿਨ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਲਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਆ ਇਹ ਜੇ ਭੇੜੇ ਭੜੇ ਯਾਰ ਮੇਰੀ ਫੱਟੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਪੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ ਸਲਾਮਤ ਰਵੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਿਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਿਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮੰਗਾਈ ਕਰਕੇ ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨੋ ਤੇ ਤੁਸੀਂ ਠੱਗੀ ਮਾਰੀ ਐ ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਛੱਜਲ ਵੱਡੀ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਅ ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਰ ਤੁਹਾਨੂੰ ਅੱਗੇ ਲਾਇਆ ਪਾਰਟੀ ਤੁਹਾਡੇ ਨਾਲ ਖਲੋਤੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ ਤੇ ਵੱਡੇ ਛੱਜਲ ਵੱਡੀ ਸਾਹਿਬ ਨੂੰ ਬੇਨਤੀ ਆ ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ ਤੁਸੀਂ ਕੱਲਾ ਜਿਉਂਦੇ ਰਹੋ ਜਿਉਂਦੇ ਰਹੋ ਅਸ਼ੀਰਵਾਦ ਦੇਈ ਜਾ ਨਾ ਕਈ ਵਾਰੀ ਤੁਸੀਂ ਵੀ ਕਰੰਟ ਜਾ ਲਾ ਦਿੰਨੇ ਉਹਨੇ ਮਾੜਾ ਮੋਟਾ ਉਹਨਾਂ ਲਾਇਆ ਕਰੋ ਜਿਹੜਾ ਆਵੇ ਜੂੰਗਾਰਾ ਪੁੱਤ ਜੂੰਗਾਰਾ ਪੁੱਤ ਕਰੀ ਜਾਇਆ ਕਰੋ ਮੈਂ ਕਹੇ ਆਪੇ ਗੱਡੀ ਪਾਰ ਲੰਘ ਜਾਣੀ ਹੁਣ ਮੈਂ ਸੁਖਵੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਉਹ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕਬਾਲ ਸਾਹਿਬ ਬਾਦਲ ਸਾਹਿਬ ਵੱਡਿਆਂ ਦੇ ਛੋਟਿਆਂ ਦੇ ਦਿੱਤੇ ਹੋਏ ਆਟੇ